ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਮੈਂ ਕੈਥਲ ਜ਼ਿਲ੍ਹੇ ਦੇ ਭਾਗਲ, ਚੀਕਾ ਭਾਗਲ ਵਿਖੇ ਆਇਆ ਸੀ। ਕੋਈ ਘਰੇਲੂ ਸਮਾਗਮ ਸੀ, ਤਾਂ ਮੈਂ ਸੋਚਿਆ ਵੀ ਤੁਹਾਨੂੰ ਚੀਕੇ ਪਿੰਡ ਦਾ ਵਿਊ ਦਿਖਾਵਾਂ। ਇਹ ਚੀਕੇ ਪਿੰਡ ਦਾ ਟੋਭਾ ਹੈ। ਅਸੀਂ ਅੱਜ ਭੋਗ ਸਮਾਗਮ ਤੇ ਆਏ ਸੀ ਇੱਥੇ। ਉਸ ਤਰ੍ਹਾਂ ਹੀ ਕੜਾਕੇ ਦੀ ਗਰਮੀ ਹੈ, ਮੱਝਾਂ ਪਾਣੀ ਦੇ ਵਿੱਚ ਗਰਮੀ ਦੂਰ ਕਰਦੀਆਂ ਹੋਈਆਂ। ਤੁਹਾਨੂੰ ਮੈਂ ਸਾਰਾ ਵਿਊ ਦਿਖਾ ਰਿਹਾ। ਇਹ ਸਾਰਾ ਵਿਊ ਦੇਖੋ, ਇਹ ਸਾਰਾ ਵਿਊ ਸਾਹਮਣੇ ਆ। ਆ ਪੌੜ ਛਾਂ ਕਹਿੰਦੇ ਨੇ, ਜਿਵੇਂ ਆਪਾਂ ਕਹਿੰਦੇ ਹਾਂ ਪੌੜ ਛਾਂ ਹੈਗੀ। ਇਹ ਦਰਖਤ ਹੈ ਬੈਠਣ ਲਈ। ਇਹ ਪਸ਼ੂ ਆਪਣੇ ਮੈਸਾਂ, ਮੱਝਾਂ ਕਹਿ ਦਿੰਦੇ ਆ। ਇਹ ਸਾਰਾ ਵਿਊ ਹੈ, ਬਹੁਤ ਕਾਫੀ ਵੱਡਾ ਟੋਭਾ ਹੈ। ਤੁਹਾਨੂੰ ਮੈਂ ਦਿਖਾ ਰਿਹਾ ਆ। ਜਿਹੜੇ ਮੱਝਾਂ ਦੇ ਮਾਲਕ ਨੇ, ਉਹ ਬੈਠੇ ਨੇ ਸਾਈਡ ਤੇ। ਆ ਗੱਡੀ ਖੜੀ ਹੈ ਸਾਡੀ, ਤੇ ਤੁਹਾਨੂੰ ਅੱਗੇ ਵੀ ਵਿਊ ਦਿਖਾਊਂਗਾ। ਇਹ ਮੇਰੇ ਪਿੱਛੇ ਰੋਡ ਹੈ ਜਿਹੜੀ, ਇਹ ਪਟਿਆਲੇ ਨੂੰ ਚਲੀ ਗਈ। ਇੱਧਰਲੇ ਪਾਸੇ ਸਿੱਧੀ ਮੇਨ ਰੋਡ ਆ ਗਈ ਚੀਕਾ ਪੇਵਾ। ਤਾਂ ਅੱਗੇ ਜਾ ਕੇ ਤੁਹਾਡੀ ਗੱਲ ਕਰਵਾਉਂਗਾ। ਸਾਹਮਣੇ ਚੀਕਾ ਪੇਵਾ ਰੋਡ, ਸਾਹਮਣੇ ਪੁਲਿਸ ਚੌਂਕੀ ਆ ਗਈ। ਇਹ ਸਿੱਧੀ ਰੋਡ ਚੀਕੇ ਨੂੰ ਚਲੀ ਗਈ।
हाँ, और ये जो आपकी जो संकोच है, लाज है, आपकी आवाज में झलक रही है। उस दौर में
ਇੱਧਰ ਸਾਹਮਣੇ ਖੱਬੇ ਹੱਥ ਕੈਥਲ,
हाँ जी, तो जब शादी कौन सा गाना गाया था, बताइए?
ਇੱਧਰ ਗੂਲਾ,
अरे नहीं, ऐसे कैसे हो सकता है, याद तो है आपको।
ਇੱਧਰ ਸਿੱਧਾ ਪਟਿਆਲਾ।
चलिए फिर बातचीत को दे रहे हैं विराम और आपको सुना रहे हैं आप।
का ये गाना फिल्म का नाम है नदिया के पार।
ਪਟਿਆਲਾ ਅਠੱਤੀ, ਸਮਾਣਾ ਬਾਈ। ਦੋਸਤੋ, ਕੀ ਹਾਲ ਹੈ? ਮੈਂ ਖੜਾ ਆਹ ਨਹਿਰ ਤੇ। ਇਹ ਰੋਡ ਹੈਗੀ, ਇਧਰਲੇ ਪਾਸੇ ਮੇਰੇ ਖੱਬੇ ਹੱਥ ਪਟਿਆਲਾ ਤੇ ਇੱਧਰ ਮੇਰੇ ਸੱਜੇ ਹੱਥ ਚੀਕਾ, ਹਰਿਆਣਾ ਕੈਥਲ। ਆ ਤੁਹਾਨੂੰ ਮੈਂ ਇੱਕ ਹੋਰ ਦਿਖਾ ਰਿਹਾ ਹਾਂ ਵੀ ਆਹ ਲਿਫਾਫੇ ਬੰਨੇ ਹੋਏ ਨੇ। ਇਹ ਲਿਫਾਫੇ ਪੁਲ ਦੀ ਰੇਲਿੰਗ ਦੇ ਨਾਲ ਬੰਨੇ ਹੋਏ ਨੇ। ਤੁਹਾਨੂੰ ਮੈਂ ਇਹਦਾ ਵਿਊ ਵੀ ਦਿਖਾਊਂਗਾ ਸਾਰਾ ਇਹ ਨਹਿਰ ਦਾ। ਇਹ ਜਿ- ਇਹ ਤੋਂ ਅੱਗੇ ਥੋੜੀ ਜੀ ਐਸ ਵਾਈ ਐਲ ਨਹਿਰ ਆ, ਉਹ ਉਹ ਬੰਦ ਪਈ ਹੈ, ਜਿਹੜੀ ਪੱਕੀ ਕੀਤੀ ਹੈ। ਤੇ ਆਹ ਮੈਂ ਤੁਹਾਨੂੰ ਜੋ ਲਿਫਾਫੇ ਦਿਖਾ ਰਿਹਾ ਹਾਂ, ਇਹ ਪਹਿਲਾਂ ਕੀ ਸੀਗਾ ਵੀ ਲੋਕ ਜਦੋਂ ਕੋਈ ਉਹ ਸਮਾਨ, ਕੋਈ ਧੂਫ, ਕੋਈ ਧਾਰਮਿਕ ਚੀਜ਼ ਕੋਈ ਇਹਨਾਂ ਦੇ ਵਿੱਚ ਤੇਰਨੀ ਸੀ ਤਾਂ ਉਹ ਲਿਫਾਫਿਆਂ ਸਣੇ ਹੀ ਤੇਰ ਦਿੰਦੇ ਸੀ ਤੇ ਲਿਫਾਫੇ ਅੱਗੇ ਜਾ ਕੇ ਬੜਾ ਨੁਕਸਾਨ ਕਰਦੇ ਸੀ। ਹੁਣ ਲੋਕ ਲਿਫਾਫਾ ਇੱਥੇ ਬੰਨ੍ਹ ਦਿੰਦੇ ਆ, ਆਹ ਲਿਫਾਫਾ ਬੰਨਿਆ ਪਿਆ ਤੇ ਸਮਾਨ ਹੈ ਜੋ ਉਹ ਨਹਿਰ ਦੇ ਵਿੱਚ ਤੇਰ ਦਿੰਦੇ ਆ। ਇਹ ਰੋਡ ਸਾਰੀ ਇੱਧਰ ਕੈਥਲ ਜਾ ਕੈਥਲ ਚਲੀ ਗਈ, ਚੀਕਾ, ਭਾਗਲ, ਗੂਲਾ, ਤੇ ਆਹ ਮੇਰੇ ਪਿਛਲੇ ਪਾਸੇ ਇਹ ਰੋਡ ਚਲੀ ਗਈ ਪਟਿਆਲੇ। ਇਸ ਤੋਂ ਅੱਗੇ ਹੈਗਾ ਐਸ ਵਾਈ ਐਲ ਨਹਿਰ ਹੈ, ਉਹ ਨਾਲ ਦੀਂਦੀ ਹੈ ਪਰਲੇ ਪਾਸੇ ਐਸ ਵਾਈ ਐਲ ਨਹਿਰ ਹੈ। ਇਹ ਰੋਡ ਦਾ ਜਿਹੜਾ ਪੁਲ ਹੈ, ਬਹੁਤ ਲੰਮਾ ਲੰਮੇ ਸਮੇਂ ਬਾਅਦ ਇਹ ਪੁਲ ਬਣਿਆ ਹੈ। ਇਹ ਨਹਿਰ ਤੋਂ ਬਾਅਦ ਹੀ ਹਰਿਆਣਾ ਖਤਮ ਹੋ ਚੁੱਕਿਆ ਹੈ।
ਹਾਂਜੀ ਹਾਂਜੀ ਹੂੰ ਹੂੰ
ਪਟਿਆਲੇ ਦੀ ਹੱਦ ਇੱਥੋਂ ਸ਼ੁਰੂ ਹੋ ਗਈ ਆ। ਪਟਿਆਲੇ ਦੀ ਹੱਦ ਇੱਥੋਂ ਸ਼ੁਰੂ ਹੋ ਗਈ, ਅੱਗੇ ਪਟਿਆਲਾ ਸਾਰਾ।
ਮੈਂ
ਸਮਾਣਾ ਬਾਰਾਂ, ਪਟਿਆਲਾ ਉਨੱਤੀ, ਚੰਡੀਗੜ੍ਹ ਛਿਆਨਵੇਂ।
ਪਿੰਡ ਦੇ ਨਹੀਂ ਹੈਗੇ ਸੀ ਇੰਨੇ ਨਾ, ਪਿੰਡ ਦੇ ਹੈ ਨਹੀਂ ਸੀ ਇੰਨੇ ਨਾ ਬੰਦੇ, ਰਿਸ਼ਤੇਦਾਰ ਵਗੈਰਾ ਹੀ ਸੀ ਸਭ ਦੇ।
ਇੱਥੇ ਅੱਧਾ ਕੁ ਕਿਲੋਮੀਟਰ ਦੂਰ ਚੌਂਕ ਆ ਗਿਆ।
ਆਪਣੇ ਤਾਂ ਉਹੀ ਭਰ ਜਾਂਦਾ।
ਇਹ ਚੌਂਕ
ਰਿਸ਼ਤੇਦਾਰ ਜਿਹੜੇ ਆਉਂਦੇ ਆਉਂਦੇ ਆਪਣੇ ਹੋਰ ਇੱਧਰ ਉੱਧਰ ਦੇ।
ਨਾਮ ਨਵਾਂ ਗਾਉ
ਰਾਮਨਗਰ।
ਰਾਮਨਗਰ ਦਾ ਚੌਂਕ ਹੈ ਇਹ, ਰਾਮਨਗਰ ਕਸਬਾ ਹੈ। ਇਹ ਚੌਂਕ ਦੇ ਸੱਜੇ ਹੱਥ ਪਟਿਆਲੇ ਨੂੰ ਸੜਕ ਗਈ, ਖੱਬੇ ਹੱਥ ਸਮਾਣੇ ਨੂੰ।
ਇਹ ਚੌਂਕ ਆ ਗਿਆ, ਸੱਜੇ ਹੱਥ ਪਟਿਆਲਾ, ਰਾਮਨਗਰ ਤੋਂ ਖੱਬੇ ਹੱਥ ਸਮਾਣੇ ਨੂੰ। ਇਹ ਰੋਡ ਸਮਾਣੇ ਨੂੰ ਚਲੀ ਗਈ। ਦੋਸਤੋ, ਇਹ ਸਰਹੰਦ ਨਹਿਰ ਹੈ, ਚੀਕਾ ਰੋਡ ਸਿੱਧੀ ਇੱਧਰ ਚੀਕੇ ਨੂੰ ਗਈ। ਇਹ ਸਰਹੰਦ ਰੋਡ ਹੈ। ਇੱਧਰ ਸਮਾਣਾ, ਇੱਧਰ ਸਮਾਣਾ ਆ ਗਿਆ। ਆ ਤੁਹਾਨੂੰ ਦਿਖਾ ਰਹੇ ਹਾਂ, ਸਮਾਣਾ ਆ ਗਿਆ ਇੱਧਰ। ਇਹ ਹਲਦਾ ਪੁਲ, ਇਹ ਪੁਲ ਹਲਦਾ ਹੈਗਾ। ਇਹ ਸਾਰਾ ਇਹ ਸਰਹੰਦ ਨਹਿਰ ਹੈ। ਇਹ ਚੀਕੇ ਨੂੰ ਚਲੀ ਗਈ ਸਾਰੀ ਰੋਡ। ਹਾਂਜੀ ਦੋਸਤੋ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਸਾਹਮਣੇ ਚੌਂਕ ਹੈ, ਇੱਕ ਸਾਈਡ ਪਟਿਆਲਾ ਆ ਹਲਦਾ ਹੈ। ਦੋਸਤੋ, ਇਹ ਸਮਾਣੇ ਵਾਲਾ ਚੌਂਕ ਆ ਗਿਆ। ਮੇਰੇ ਸੱਜੇ ਹੱਥ ਪਟਿਆਲਾ, ਸਿੱਧਾ ਸੰਗਰੂਰ ਭਵਾਨੀਗੜ੍ਹ ਤੇ ਖੱਬੇ ਹੱਥ ਮੂਣਕ। ਬੰਦਾ ਸਿੰਘ ਬਹਾਦਰ ਜੀ ਦਾ ਸਟੈਚੂ ਬੁੱਤ ਲੱਗਿਆ ਹੋਇਆ ਹੈ ਸਾਹਮਣੇ ਚੌਂਕ ਦੇ ਵਿੱਚ। ਇਹ ਸਾਹਮਣੇ ਇੱਧਰ ਮੂਣਕ ਹਿਸਾਰ, ਇੱਧਰ ਪਟਿਆਲਾ, ਸਾਹਮਣੇ ਸੰਗਰੂਰ ਭਵਾਨੀਗੜ੍ਹ। ਰਾਹ 'ਚ ਮਨ ਕੀਤਾ ਵੀ ਫਲੂਦਾ ਖਾਈਏ, ਪਰ ਸਮਾਣੇ ਵਾਲੀ ਨਹਿਰ ਤੇ ਮਿਲਿਆ ਨਹੀਂ। ਇੱਥੇ ਸਮਾਣੇ ਤੋਂ ਅੱਗੇ ਫਲੂਦਾ ਖਾਣ ਲੱਗੇ। ਇਹਦੇ ਕੋਲ ਦੇਖਦੇ ਆ ਕਿਹੋ ਜਿਹਾ ਬਣਾਉਂਦਾ ਇਹ। ਕੀ ਪਾਉਣਾ ਉਹਨਾਂ 'ਚ? ਕੀ ਕੀ ਪਾਉਣਾ ਉਹਨਾਂ ਹੈ? ਸੇਵੀਆਂ ਹੀ ਪਾਉਣਾ ਉਹਨਾਂ? ਓਕੇ। ਇੱਥੇ ਹੀ ਖੜਦਾ ਰੋਜ਼? ਓਕੇ। ਆ ਬਣਾਤਾ ਵੀ, ਦੇਖਦੇ ਆ। ਆ ਲੈ। ਹੈਲੋ, ਕੀ ਹਾਲ ਚਾਲ ਹੈ ਦੋਸਤੋ?
ਅੱਜ
ਫੇਰ ਮੰਨੀਏ।
ਹਰਿਆਣੇ ਦੇ ਵਿੱਚ ਚੀਕੇ ਗਏ ਸੀ ਕਿਸੇ ਕੰਮ,
ਸਾਡੇ ਨਹੀਂ।
ਵਾਪਸ ਆ ਰਹੇ ਸੀ। ਹੁਣ ਅਸੀਂ
ਠੀਕ ਹੈ ਜੀ।
ਐਨ ਐਚ ਸੱਤ
ਗਿਆਰਾਂ ਹਜ਼ਾਰ।
ਬਠਿੰਡਾ ਚੰਡੀਗੜ੍ਹ ਪਟਿਆਲਾ ਰੋਡ ਤੇ ਭਵਾਨੀਗੜ੍ਹ ਤੋਂ ਜੋ ਸਮਾਣੇ ਨੂੰ ਸੜਕ ਮੁੜਦੀ ਹੈ, ਉਹ ਤੇ ਚੜ੍ਹਨ ਵਾਲੇ ਆ।
ਗਿਆਰਵੀਂ ਗਿਆਰਾਂ ਹੀ ਦਿੱਤਾ ਸੀ। ਅੱਛਾ।
ਪੁਲ ਥੱਲੇ ਸੜਕ ਦਾ ਬਹੁਤ ਹੀ ਮਾੜਾ ਹਾਲ ਹੈ,
ਹਾਂਜੀ, ਉਹ ਤਾਂ ਹੈ ਹੀ।
ਲੰਘਣਾ ਉੱਥੋਂ ਦੀ ਬਹੁਤ ਔਖਾ ਹੈ।
ਸਾਰੇ ਕਈ ਤਾਂ ਮੰਨ ਵੀ ਜਾਂਦੇ, ਕਈ ਨਹੀਂ ਮੰਨਦੇ, ਬੜੇ ਅੜਬ ਜਿਹੇ।
ਤੁਹਾਨੂੰ ਉਹ ਦਿਖਾਊਂਗਾ, ਬਸ ਥੋੜ੍ਹੀ ਦੂਰ ਰਹਿ ਗਿਆ ਭਵਾਨੀਗੜ੍ਹ ਫਲਾਈਓਵਰ। ਇਹ ਸਾਹਮਣੇ ਚੌਂਕ ਆ ਗਿਆ ਫਲਾਈਓਵਰ ਸੰਗਰੂਰ ਨਾਭਾ ਪਟਿਆਲਾ। ਸੱਜੇ ਹੱਥ ਪਟਿਆਲਾ, ਖੱਬੇ ਹੱਥ ਸੰਗਰੂਰ ਤੇ ਭਵਾਨੀਗੜ੍ਹ। ਇਹ ਫਲਾਈਓਵਰ ਆ ਗਿਆ। ਇਹ ਸੜਕ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਸਾਹਮਣੇ ਸਾਹਮਣੇ ਨਾਭੇ ਨੂੰ ਰੋਡ ਚਲੀ ਗਈ, ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਫਲਾਈਓਵਰ ਥੱਲੇ। ਉਹ ਸਾਹਮਣੇ ਰੋਡ ਭਵਾਨੀਗੜ੍ਹ ਤੋਂ ਨਾਭੇ ਨੂੰ ਚਲੀ ਗਈ। ਬਗੈਰ ਬਰਸਾਤ ਤੋਂ ਇਹ ਚੌਂਕ ਦੇ ਵਿੱਚ ਬਹੁਤ ਹੀ ਬੁਰਾ ਹਾਲ ਹੈ। ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਸਕੂਲ ਵਾਲੇ ਬੱਚਿਆਂ ਨੂੰ, ਕਿਉਂਕਿ ਟ੍ਰੈਫਿਕ ਜ਼ਿਆਦਾ ਹੋਣ ਕਾਰਨ ਚਾਰ ਚੁਫੇਰੇ ਹੀ ਚਰਗਲ ਚਰਗਲ ਹੋਈ ਪਈ ਹੈ। ਗੱਡੀਆਂ ਦਾ ਲੰਘਣਾ ਬਹੁਤ ਔਖਾ ਹੈ।
ਇਸ ਲਈ ਮੇਨ ਹਾਈਵੇ ਹੈ, ਸਰਕਾਰ ਅਤੇ ਪ੍ਰਸ਼ਾਸਨ ਇਸ ਵੱਲ ਧਿਆਨ ਜ਼ਰੂਰ ਦੇਵੇ। ਕਈ ਵਾਰ ਹਾਦਸਾ ਵਾਪਰ ਸਕਦਾ ਹੈ, ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਵੀ ਐਨ ਐਚ ਸੱਤ ਬਠਿੰਡਾ ਚੰਡੀਗੜ੍ਹ 'ਤੇ ਸਥਿਤ ਭਵਾਨੀਗੜ੍ਹ ਤੋਂ ਜੋ ਨਾਭਾ ਅਤੇ ਸਮਾਣੇ ਨੂੰ ਰੋਡ ਜਾਂਦੀ ਹੈ, ਫਲਾਈਓਵਰ ਥੱਲੇ ਬਹੁਤ ਹੀ ਬੁਰਾ ਹਾਲ ਹੈ। ਧੰਨਵਾਦ।